ਅਸੀਂ anandpur sahib holla mahalla ਦੀ ਯਾਤਰਾ ਵਾਸਤੇ ਜਾ ਰਹੇ ਹਾਂ।
Golden gate amritsar। ਤੇ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਵੇਂ ਬਣਿਆ, ਕਿਵੇਂ ਮਿਸਲਾਂ ਇਕੱਠੀਆਂ ਕੀਤੀਆਂ ਤੇ ਕਿਵੇਂ ਰਾਜ ਗਿਆ, ਉਹ ਸਾਰਾ ਜਿਹੜਾ ਨਾ ਇਹਨਾਂ ਨੇ ਇਹਨਾਂ ਗੈਲਰੀਆਂ 'ਚ ਦਰਸਾਇਆ ਵਾ। sukhchainana sahib ਜੀ ਫਗਵਾੜਾ ਗਿਆ ਵੀ ਜੋ ਕਦੀ ਸਰਕਾਰ ਨਹੀਂ ਨਾ ਕਰ ਸਕੀ ਕਈ ਸਾਲਾਂ 'ਚ, ਤੇ ਇਹ ਬਾਬਿਆਂ ਨੇ ਨਾ ਕਰਕੇ ਵਿਖਾਤਾ ਜੀ ਆ।
ਵੀ ਤੀਹ ਤੀਹ ਵੀਹ ਵੀਹ ਫੁੱਟ ਜਿਹੜੇ ਖੱਡ ਡੂੰਘੇ ਸੀ, ਇੱਕ ਬੰਨੇ ਜਿਹੜੀ ਆ ਚਾਲੀ ਜਾਂ ਸੌ ਸੌ ਫੁੱਟ, ਡੇਢ ਸੌ ਫੁੱਟ ਜਿਹੜੀ ਪਹਾੜੀਆਂ ਸਨ।
ਹਾਂ
ਸੋ ਬਾਬਿਆਂ ਨੇ ਪਹਾੜੀਆਂ ਢਾਹ ਕੇ ਜਿਹੜੇ ਖੂਹ ਸੀ ਆਸੇ-ਪਾਸੇ ਜਿਹੜੇ ਖੱਡੇ ਸੀ ਉਹ ਪੂਰੇ ਆ।
ਹਾਂਜੀ,
ਕਿ ਡਰਦੇ ਤੇ ਪਹਾੜੀ ਇਲਾਕਾ ਕਰਕੇ ਲੋਕੀ ਚੁੱਕਦੇ ਨਹੀਂ ਸੀ ਤੇ ਬੜਾ ਲੋਕੀ ਜਾਨੀ ਨੁਕਸਾਨ ਬਹੁਤ ਜ਼ਿਆਦਾ ਆ।
ਚੁੱਕਦੇ ਨਹੀਂ। ਕਿਲ੍ਹਾ anandgarh sahib, ਜਿੱਥੇ ਅੱਠ ਮਹੀਨੇ ਲਗਾਤਾਰ ਜਿਹੜਾ ਨਾ ਯੁੱਧ ਲੜਿਆ ਗੁਰੂ ਸਾਹਿਬ ਨੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਬਹੁਤ ਹੀ ਆਨੰਦਮਈ ਆ। ਸਾਰੇ ਪਾਸੇ ਦੇਖੋਗੇ ਨਾ ਤੇ ਉੱਚੇ ਸਥਾਨ ਤੋਂ। ਅਸੀਂ ਨਾ ਇਸ ਲਈ amritsar ਤੋਂ ਚੱਲ ਚੱਲ ਰਹੇ ਹਾਂ ਤੇ sri anandpur sahib ਲਈ ਰਵਾਨਗੀ ਪਾ ਰਹੇ ਹਾਂ। ਤੇ holla mahalla ਪੰਦਰਾਂ ਤਰੀਕ ਨੂੰ ਆ, ਪੰਦਰਾਂ ਮਾਰਚ ਨੂੰ। ਤੇ ਉਹਦੇ ਲਈ ਪਹਿਲਾਂ ਜਾ ਕੇ ਤਿਆਰੀਆਂ ਕਰਨੀਆਂ ਹੁੰਦੀਆਂ, ਤੇ ਮੈਂ ਤੇ ਮੇਰੇ ਭਾਈਆ ਜੀ ਅੱਜ ਅਸੀਂ ਜਾ ਰਹੇ ਹਾਂ ਦੋਵੇਂ ਜਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਸੰਬੋਧਨ ਕੀਤਾ ਜਾਂਦਾ ਹੈ ਕਿ ਅਸੀਂ anandpur sahib holle mahalla ਦੀ ਯਾਤਰਾ ਵਾਸਤੇ ਜਾ ਰਹੇ ਹਾਂ। ਮਹਾਰਾਜ ਚੜ੍ਹਦੀ ਕਲਾ ਦੇ ਨਾਲ ਯਾਤਰਾ ਸਫਲ ਕਰਾਵੇ।
amritsar ਦੀ ਪਹਿਚਾਣ ਜਿਹੜੀ ਆ ਨਾ ਐਂਟਰੈਂਸ ਦੀ, ਇਹ ਗੋਲਡਨ ਗੇਟ amritsar।
ਆ ਗਿਆ ਜੀ ਬਿਆਸ ਵਾਲਾ, ਇਹ ਸੁਭਾਨਪੁਰ ਜੀ। ਲਓ ਵੀ ਸਿੰਘ ਨੇ ਸਾਨੂੰ ਖਿਲਾਰ ਲਿਆ ਤੇ ਜੂਸ ਪੀਣ ਲੱਗੇ ਆ। ਇਹ ਖਾਲਸਾ ਸਫਾਈ ਦੀ ਪੂਰੀ ਧਿਆਨ ਧਿਆਨ ਰੱਖਦਾ। ਭਾਈਆ ਕਿਵੇਂ ਆ ਬਾਈ, ਕਿਵੇਂ ਆ ਜੂਸ?
ਲਾਗੇ ਹੈਂ? ਬਹੁਤ ਵਧੀਆ।
ਆਹ ਆਨੰਦ ਆ ਗਿਆ ਹਨਾ।
ਮਹਾਰਾਜ ਸੱਚੇ ਪਾਤਸ਼ਾਹ ਹੋਲੇ ਮਹੱਲੇ ਦਾ ਜਿਹੜਾ ਕਾਰਜ ਆ ਉਹ ਸ਼ੁਰੂ ਹੋ ਰਿਹਾ।
ਹਾਂ ਨਹੀਂ,
ਬਾਜ਼ਾਰ ਜਿਹੜੇ ਨੇ ਲਾਗੇ ਲਾਗੇ ਸ਼ਹਿਰਾਂ ਦੇ ਲੱਗੇ ਹੋਏ ਨੇ।
ਹਾਂ ਚਲੋ ਵਧੀਆ,
ਸਿੰਘ ਬੜੇ ਪਿਆਰ ਦੇ ਨਾਲ ਭਾਵਨਾ ਨਾਲ ਜੂਸ ਪਿਲਾ ਰਹੇ ਆ।
ਚਲੋ ਵਧੀਆ। ਆ ਨਾ ਆ ਛੱਪੜ ਬਣਿਆ ਜੇ ਹਰੇ ਰੰਗ ਦਾ ਤੇ ਥੱਲੇ ਪਾਣੀ ਆ, ਉੱਤੇ ਸਾਰੀ ਆ ਬੂਰ ਜੰਮਿਆ ਪਿਆ ਵਾ।
ਤੇ ਬੂਰ ਜੰਮਿਆ ਪਿਆ।
ਜੇ ਆਪਣੇ ਬਾਹਰ ਹੁੰਦਾ ਨਾ ਤੇ ਉਹਨਾਂ ਨੇ ਇਹਦੀ ਝੀਲ ਬਣਾ ਛੱਡਣੀ ਸੀ। ਤੇ ਹੁਣ ਆਹ ਵੇਖ ਲਓ, ਦੇਖ ਕੇ ਨਾ ਤਰਸ ਆਉਂਦਾ। ਚਲੋ ਇਸ ਲਈ ਨਾ ਆਪਾਂ ਖੜੇ ਆ ਕਰਤਾਰਪੁਰ ਸਾਹਿਬ। ਇਹ ਜੰਗੇ ਆਜ਼ਾਦੀ ਜਿਹੜਾ ਹੈ ਨਾ, ਉਹ ਜਿਹੜੀਆਂ ਯਾਦਗਾਰਾਂ ਬਣੀਆਂ ਜੰਗੇ ਆਜ਼ਾਦੀ ਮੈਮੋਰੀਅਲ, ਉਹ ਸਾਹਮਣੇ ਮੈਂ ਵਿਖਾ ਰਿਹਾ ਵਾਂ। ਇਹ 'ਚ ਨਾ ਚਾਰ ਗੈਲਰੀਆਂ ਵਾ ਤੇ ਇੱਕ ਆ ਰੂਮ ਆ, ਤੇ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਵੇਂ ਬਣਿਆ, ਕਿਵੇਂ ਮਿਸਲਾਂ ਇਕੱਠੀਆਂ ਕੀਤੀਆਂ ਤੇ ਕਿਵੇਂ ਰਾਜ ਗਿਆ, ਉਹ ਸਾਰਾ ਜਿਹੜਾ ਨਾ ਇਹਨਾਂ ਨੇ ਇਹਨਾਂ ਗੈਲਰੀਆਂ 'ਚ ਦਰਸਾਇਆ ਵਾ। ਤੇ ਵੀਡੀਓ ਇਹ ਬਣਾ ਨਹੀਂ ਦਿੰਦੇ, ਤੇ ਮੈਂ ਤੁਹਾਨੂੰ ਕੋਸ਼ਿਸ਼ ਕਰਨ ਡਿਆ ਵੀ ਇੱਥੋਂ ਖੜ ਕੇ ਚਲੋ ਬਾਹਰੋਂ ਵਿਖਾ ਦਾਂ, ਪਰ ਕੋਸ਼ਿਸ਼ ਕਰਿਓ ਜਦੋਂ ਵੀ ਇੱਥੇ ਆਓ ਨਾ ਤੇ ਇਹ ਦੇਖਣ ਵਾਲਾ ਵਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਵੇਂ ਬਣਿਆ, ਕਿਵੇਂ ਗਿਆ, ਅੱਗੇ ਆਜ਼ਾਦੀ ਬ੍ਰਿਟਿਸ਼ ਰਾਜ ਕਿਵੇਂ ਕਾਇਮ ਹੋਇਆ ਤੇ ਫਿਰ ਆਪਾਂ ਕਿਹੜੇ ਕਿਹੜੇ ਸੰਘਰਸ਼ ਕਰਕੇ ਤੇ ਆਜ਼ਾਦੀ ਜਿਹੜੀ ਪ੍ਰਾਪਤ ਕੀਤੀ। ਅਗਲੀ ਪੀੜ੍ਹੀ ਨੂੰ ਇਹ 'ਚ ਬਹੁਤ ਵਧੀਆ ਜਿਹੜਾ ਨਾ ਸਾਰਾ ਇਤਿਹਾਸ ਜਿਹੜਾ ਉਹ ਜਾਣਕਾਰੀ ਮਿਲ ਸਕਦੀ ਆ।
ਖਾਲਸੇ ਨੇ ਤੇਗਾਂ ਮਾਰੀਆਂ ਨੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਅਸੀਂ ਨਾ ਕਰਤਾਰਪੁਰ ਸਾਹਿਬ ਦੇ ਲਾਗੋਂ ਦੀ ਲੰਘਣ ਡੇ ਹਾਂ ਤੇ ਸ਼ਹੀਦੀ ਯਾਦਗਾਰਾਂ ਜਿਹੜੀਆਂ ਉਹ ਦੇਖੀਆਂ, ਤੇ ਸਾਡੀਆਂ ਦੋਹਾਂ ਭਰਾਵਾਂ 'ਚ ਗੱਲ ਹੋਣ ਡਈ ਵੀ ਇਹ ਜਿਹੜੀਆਂ ਫੌਜਾਂ ਉਦੋਂ ਵੀ ਜਿਹੜੀਆਂ ਹਾਰੀਆਂ ਸੀ, ਇੱਕ ਸਰਕਾਰ ਬਾਝੋਂ ਹੀ ਹਾਰੀਆਂ ਸੀ, ਤਾਂ ਹੁਣ ਵੀ ਹਾਲ ਉਹੀ ਆ। ਹੁਣ ਵੀ ਇੱਕ ਲੀਡਰ ਹੀ ਨਹੀਂ ਹੈਗਾ, ਜਿਹੜਾ ਲੀਡਰ ਹੈਗਾ ਸੀ ਉਹ ਸਿਆਸੀ ਲਾਹਾ ਲੈਣ ਲੱਗੇ ਰਹੇ, ਤੇ ਜਿਹੜੀਆਂ ਫੌਜਾਂ ਵਾ, ਜਿਹੜਾ ਖਾਲਸਾ ਉਹ ਤੇ ਅੱਜ ਵੀ ਕਾਇਮ ਆ, ਉਦੋਂ ਵੀ ਕਾਇਮ ਸੀ। ਬਾਕੀ ਹੁਣ ਅੱਗੇ ਸਰ ਜਿਹੜਾ ਸਰਕਾਰ ਆ ਨਾ, ਜਿਹੜਾ ਸਰਦਾਰ ਆ, ਜਿਹੜਾ ਜਥੇਦਾਰ ਆ, ਜਿੰਨਾ ਚਿਰ ਉਹ ਨਹੀਂ ਨਰੋਲ ਮਿਲਦਾ ਓਨਾ ਚਿਰ ਕੋਈ ਗੱਲ ਅੱਗੇ ਨਹੀਂ ਚੱਲਣੀ। ਗੁਰੂ ਮਹਾਰਾਜ ਕਿਰਪਾ ਕਰੇ, ਅਸੀਂ ਖਾਲਸੇ ਦੇ ਜਨਮ ਸਥਾਨ ਤੇ ਜਾ ਰਹੇ ਆ ਤੇ ਸਾਨੂੰ ਆਪਣਾ ਲੀਡਰ ਹੀ ਕਿਤੇ ਮਿਲ ਜਾਏ ਤੇ ਇਹੋ ਬੜੀ ਵੱਡੀ ਗੱਲ ਆ। ਬਾਕੀ ਫੌਜਾਂ ਤੇ ਤਿਆਰ ਬਰ ਤਿਆਰ ਆ, ਹਮੇਸ਼ਾ ਖਾਲਸਾ ਚੜ੍ਹਦੀ ਕਲਾ ਤੇ ਚੜ੍ਹਦੀ ਕਲਾ 'ਚ ਹੀ ਰਹਿਣਾ ਵਾ। ਬਾਕੀ ਜਿਹੜਾ ਇਹ ਗਦਾਰਾਂ ਨੇ ਉਦੋਂ ਵੀ ਗਦਾਰੀ ਕੀਤੀ ਤੇ ਹੁਣ ਵੀ ਉੱਥੇ ਹੀ ਖੜੇ ਆ, ਤੇ ਚਲੋ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ ਸਿੱਖ। ਮੈਂ ਨਾ ਭਾਈਆ ਜੀ ਨੂੰ ਭਰਾ ਹੀ ਕਹਿ ਗਿਆ, ਪਰ ਚਲੋ ਇਹ ਗਲਤੀ ਤੇ ਹੈਗੀ ਆ। ਪਰ ਕੈਨੇਡਾ 'ਚ ਨਾ ਇੱਕ ਬੀਬੀ ਨੇ ਸਾਨੂੰ ਪੁੱਛਿਆ ਸੀ ਵੀ ਇਹ ਕੌਣ ਲੱਗਦੇ ਤੁਹਾਡੇ, ਕੀ ਆ ਰਿਸ਼ਤੇ 'ਚ ਤੁਸੀਂ ਦੋਵੇਂ? ਤੇ ਭਾਈਆ ਜੀ ਨੇ ਕਿਹਾ ਇਹ ਮੇਰਾ ਬ੍ਰਦਰ ਇਨ ਲਾ ਵਾ। ਉਹ ਕਹਿੰਦੇ ਕਿੰਨੇ ਸਾਲ ਹੋ ਗਏ ਵਿਆਹ ਨੂੰ? ਕਹਿੰਦੇ ਪਚਵੰਜਾ ਸਾਲ ਤੋਂ ਉੱਪਰ ਹੋ ਗਿਆ, ਸਤਵੰਜਾ ਅਠਵੰਜਾ ਸਾਲ। ਤੇ ਕਹਿੰਦੀ ਲਾ ਜਿਹੜਾ ਨਾ ਉਹ ਪੰਜ ਸੱਤ ਸਾਲ ਹੀ ਕੰਮ ਕਰਦਾ, ਬਾਅਦ ਚ ਤਾਂ ਸਾਰੇ ਭਰਾ ਵਾ, ਇੰਨੇ ਸਾਲ ਹੋ ਗਏ ਹਾਲੇ ਹੁਣ ਲਾ ਖਤਮ ਹੀ ਨਹੀਂ ਹੋਇਆ ਤੁਹਾਡਾ। ਐ ਕਰਕੇ ਤੁਸੀਂ ਸਾਰੇ ਭਰਾ ਹੀ ਹੋ, ਭਰਾ ਹੀ ਕਹਿ ਦਿਆ ਕਰੋ। ਤੇ ਉਹ ਚਲੋ ਕੁਦਰਤੀ ਨਿਕਲ ਹੀ ਗਿਆ ਮੇਰੇ ਮੂੰਹੋਂ। ਹਾਂਜੀ।
ਮਤਲਬ ਵੀ ਮਤਲਬ ਜਿਹੜਾ ਮਤਲਬ ਵੀ ਪ੍ਰੇਮ ਨਾਲ ਬੋਲਿਆ, ਉਹ ਵੀ ਸੁੰਦਰ, ਮਤਲਬ ਵੀ ਆਪਣਾ ਜਿਹੜਾ ਵਾ ਉਹ ਲਫ਼ਜ਼ ਸੋਹਣੇ ਲੱਗੇ ਆ।
ਹੈ ਹਾਂ, ਨਹੀਂ ਵਧੀਆ। ਹੋਵੇ ਸਰ ਬਾਟ ਕੈਸਲ।
ਅੱਛਾ,
ਹਵੇਲੀ ਬਈ ਜਲੰਧਰ ਵਾਲੀ, ਨਾਲ ਲੱਕੀ ਢਾਬਾ।
ਇਹ ਥੱਲੇ ਚਲੇ ਗਿਆ। ਆ ਲੱਕੀ ਵੈਸ਼ਨੋ ਢਾਬਾ ਆ ਚਲੀ ਗਈ ਹਵੇਲੀ। ਰਸ਼ ਉਤਨਾ ਹੀ ਅਜੇ ਵੀ ਉਤਨਾ ਹੀ ਬਣਿਆ ਪਿਆ। ਬੱਲੇ ਬੱਲੇ ਬੱਲੇ, ਪੂਰਾ ਇਹਦੇ ਐ ਬਣ ਗਿਆ ਜਿਸ ਤਰ੍ਹਾਂ ਇੱਥੇ ਮਤਲਬ ਜਿਹੜੀ ਰਾਤ ਆ ਬੜੀ ਸੁੱਖ ਚੈਨ ਨਾਲ ਕੱਟੀ।
ਗੁਰਦੁਆਰਾ ਸੁਖ sukhchainana sahib ਜੀ ਫਗਵਾੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਪੰਜ ਪਿਆਲੇ ਪੰਜ ਪੀਰ, ਛਠ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਧੰਨ ਗੁਰੂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਚੌਥੇ ਜੰਗ ਦੇ ਵਿੱਚ ਇਸ ਏਰੀਏ ਦੇ ਵਿੱਚ ਆਏ। ਜਲੰਧਰ ਗੁਰਦੁਆਰਾ ਪਲਾਹੀ ਸਾਹਿਬ ਜੰਗ ਫਤਿਹ ਕਰਕੇ ਫੌਜਾਂ ਦੌੜ ਗਈਆਂ ਤੇ ਮਹਾਰਾਜ ਦੇ ਮਨ ਵਿੱਚ ਫੁਰਨਾ ਆਇਆ ਕਿ ਇੱਥੇ ਦਾ ਇੱਕ ਫੱਗੂ ਮਤਲਬ ਵੀ ਫਗਵਾੜੇ ਮਤਲਬ ਰਹਿੰਦਾ ਵਾ ਤੇ ਉਹਨੂੰ ਉਹ ਯਾਦ ਬੜਾ ਕਰਦਾ ਤੇ ਉਹਨੂੰ ਆਪਾਂ ਮਿਲ ਕੇ ਚੱਲਦੇ ਆਂ। ਤੇ ਜਦੋਂ ਫੱਗੂ ਨੂੰ ਪਤਾ ਲੱਗਾ ਕਿ ਗੁਰੂ ਛੇਵੇਂ ਪਾਤਸ਼ਾਹ ਆਪਣੀਆਂ ਫੌਜਾਂ ਸਮੇਤ ਇੱਥੇ ਆ ਗਏ ਨੇ, ਤਾਂ ਅੰਦਰੋਂ ਡਰ ਗਿਆ ਤੇ ਡਰ ਕੇ ਤੇ ਉਸਨੇ ਮਤਲਬ ਗੁਰੂ ਸਾਹਿਬ ਤੋਂ ਸਤਿਕਾਰ ਨਹੀਂ ਦਿੱਤਾ। ਤਾਂ ਧੰਨ ਗੁਰੂ ਆਪਣਾ ਹਰਗੋਬਿੰਦ ਪਾਤਸ਼ਾਹ ਮਤਲਬ ਕਹਿਣ ਲੱਗੇ ਤੇ ਦਾ ਵਾੜਾ ਤੇ ਮਤਲਬ ਵੀ ਆਪਣਾ ਕਹਿੰਦੇ ਵੀ ਬਾਹਰੋਂ ਮਿੱਠਾ ਤੇ ਅੰਦਰੋਂ ਖਾਰਾ।
ਫਗ ਹਾਂ,
ਕਹਿੰਦੇ ਗੁਰੂ ਸਾਹਿਬ ਜੀ ਨੇ ਬਲ ਬਚਨ ਕਰਕੇ ਤੇ ਆਪ ਉਥੋਂ ਆਪਣੀ ਫੌਜਾਂ ਦੇ ਨਾਲ, ਆਪਣੇ ਸੇਵਕਾਂ ਦੇ ਨਾਲ ਇਸ ਜਗ੍ਹਾ ਨੂੰ ਭਾਗ ਲਾਇਆ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ।
ਸੋ ਥਾਨ ਸੁਹਾਵਾ ਰਾਮ ਰਾਜੇ।
ਔਰ ਸੰਨ ਸੰਮਤ ਔਰ ਸੰਨ ਜਿਹੜਾ ਸੋਲਾਂ ਸੌ ਇਕਾਨਵੇਂ ਤੇ ਸੰਨ ਈਸਵੀ ਸੋਲਾਂ ਸੌ ਚੌਂਤੀ ਨੂੰ ਮੀਰੀ ਪੀਰੀ ਦੇ ਮਾਲਕ ਜੀ ਨੇ ਇੱਥੇ ਆਰਾਮ ਕੀਤਾ। ਬੇਰੀਆਂ ਦੇ ਦਰਖਤ ਸੀ, ਬੇਰੀਆਂ ਦਰਖਤ ਦੇ ਜਦੋਂ ਆਰਾਮ ਕੀਤਾ, ਸੁਬਾਹ ਉੱਠੇ ਤੇ ਕਹਿੰਦੇ ਮਹਾਰਾਜ ਕਹਿੰਦੇ ਬੜਾ ਸੁੱਖ ਚੈਨ ਦੇ ਨਾਲ ਆਰਾਮ ਇੱਥੇ ਰਾਤ ਕੱਟੀ ਹੈ।
ਕੱਟੀ ਹੈ।
ਔਰ ਉਸੇ ਤੋਂ ਹੀ ਇਹਨਾਂ ਮਤਲਬ ਗੁਰਦੁਆਰਾ ਸਾਹਿਬ ਦਾ ਨਾਂ ਔਰ ਸੁੱਖ ਚੈਨ ਆਪਣਾ ਚੈਨਿਆਣਾ ਸਾਹਿਬ ਜਿਹੜਾ ਵਾ ਉਹ ਪੈ ਗਿਆ ਵਾ, ਸੋ ਸੁੱਖ ਚੈਨ ਆਣਾ ਸਾਹਿਬ ਪੈ ਗਿਆ।
ਚੈਨ ਆਣਾ ਚੈਨ ਚੈਨ ਆਣਾ ਸਾਹਿਬ, ਸੁਖ ਚੈਨ ਆਣਾ ਸਾਹਿਬ ਸਾਹਿਬ ਹਾਂ।
ਮਹਾਰਾਜ ਚੜ੍ਹਦੀ ਕਲਾ ਕਰੇ। ਹਰ ਸਾਲ ਤਿੰਨ ਜੁਲਾਈ ਨੂੰ ਭਾਰੀ ਜੋੜ ਮੇਲਾ ਲੱਗਦਾ ਹੈ ਸਾਹਿਬ, Sri Anandpur Sahib.
ਆਹ ਦੇਖ ਲਓ ਬਈ, ਜਿਹੜਾ ਕੰਮ
ਸਰਕਾਰ ਨਹੀਂ ਕਰ ਸਕੀ।
ਆਹ ਜਿਹੜੀ ਰੋਡ ਆ ਨਾ, ਇਹ ਗੜ੍ਹਸ਼ੰਕਰ ਤੋਂ anandpur sahib ਵਾਲੀ ਆ, ਹਾਂਜੀ। ਤੇ ਇਹ ਰੋਡ ਕਿਸੇ ਨੇ ਇਦਾਂ ਦੀ ਵੇਖੀ ਹੋਊਗੀ ਅੱਜ ਤੱਕ? ਵੇਖੋ, ਹਾਂਜੀ, ਇਹ ਡਬਲ ਰੋਡ ਕਰਤੀ ਬਾਬਿਆਂ ਨੇ। ਇੱਕ ਆ ਪਰਲੇ ਪਾਸੇ ਹੁਣ ਗੱਡੀ ਆਉਣ ਡਈ ਆ ਤੇ ਇਧਰਲੇ ਪਾਸੇ ਆ, ਤੇ ਚੌੜੀ ਇੰਨੀ ਜੇ ਕਿ ਕਿਤੇ ਸੋਚ ਨਹੀਂ ਸਕਦੇ। ਤੇ
ਮਤਲਬ ਸਿੰਘ ਸਿੰਘ- ਸਿੰਘਪੁਰ ਤੋਂ ਸ਼ੁਰੂ ਹੈ।
ਕਈ ਸਿੰਘਪੁਰ ਤੋਂ ਸ਼ੁਰੂ ਹੋ ਕੇ ਤੇ ਫਿਰ ਅੱਗੇ ਇਹਨੇ ਜਾਣਾ ਵਾ anandpur sahib ਤੱਕ। ਤੇ ਇਹ ਰੋਡ ਜਿਹੜੀ ਹੈ ਨਾ, ਅਸੀਂ ਬਚਪਨ ਤੋਂ ਜਿਸ ਤਰ੍ਹਾਂ ਦੀ ਵੇਖਦੇ ਆਏ ਆ ਨਾ, ਉਹ ਸਿੰਗਲ ਰੋਡ ਘੁੰਮ ਘਮੇਰੀਆਂ ਖਾਂਦੀ ਜਾਂਦੀ ਆ। ਤੇ ਆਹ ਰੋਡ ਵੇਖ ਕੇ ਤੇ ਮਨ ਖੁਸ਼ ਹੋ ਗਿਆ ਵੀ ਜੋ ਕਦੀ ਸਰਕਾਰ ਨਹੀਂ ਨਾ ਕਰ ਸਕੀ ਕਈ ਸਾਲਾਂ 'ਚ, ਤੇ ਇਹ ਬਾਬਿਆਂ ਨੇ ਨਾ ਕਰਕੇ ਵਿਖਾਤਾ ਜੀ ਆ ਹੈ ਵੀ ਜਿੱਥੇ ਸਰਕਾਰ ਜਿਹੜੀ ਆ ਉਹਦੇ ਕੋਲ ਕੰਮ ਅੜ ਜਾਂਦਾ, ਕਰੋੜਾਂ ਰੁਪਏ ਦਾ ਕੰਮ ਆ। ਅੱਗੇ ਜਾ ਕੇ ਵੇਖਦੇ ਜਦ ਬਾਬਿਆਂ ਦਾ ਕੋਈ ਬੰਦਾ ਮਿਲੇਗਾ ਤਾਂ ਉਹਨੂੰ ਪੁੱਛਦੇ ਆ। ਮੈਂ ਨਾ ਜਾਣ ਡਿਆ ਗੜ੍ਹਸ਼ੰਕਰ ਤੋਂ ਸ੍ਰੀ ਅਨੰਦਪੁਰ ਸਾਹਿਬ, ਤੇ ਬਾਬਿਆਂ ਨੇ ਸੇਵਾ ਲਾਈ ਆ ਤੇ ਕੰਮ ਉਹ ਆ ਜਿਹੜਾ ਸਰਕਾਰ ਨਹੀਂ ਕਰ ਸਕੀ। ਤੇ ਮਹਾਂਪੁਰਸ਼ੋ, ਜਾਣਕਾਰੀ ਦਿਓ ਹਾਂ ਵੀ ਕਿੰਨੇ ਕਿਲੋਮੀਟਰ ਬਣਾ ਰਹੇ ਆ ਆਪਾਂ ਇਹ ਜਿਹੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਇਹ ਜੀ ਸੜਕ ਜਿਹੜੀ ਆ ਜਿੱਥੇ ਆਪਾਂ ਇਸ ਵੇਲੇ ਖੜੇ ਆ, ਇਹ ਗੜ੍ਹਸ਼ੰਕਰ ਤੋਂ ਜਿਹੜੀ ਸੜਕ ਚੱਲਦੀ ਆ ਆਨੰਦ sri anandpur sahib ਤੱਕ ਵੀਹ ਚਾਲੀ ਕਿਲੋਮੀਟਰ ਦਾ ਸਫ਼ਰ ਆ ਜੀ।
ਹਾਂਜੀ, ਠੀਕ ਆ ਜੀ।
ਇਹਦੇ ਵਿੱਚੋਂ ਜਿਹੜਾ ਮਹਾਂਪੁਰਖਾਂ ਨੇ ਪਹਿਲਾਂ ਜਿਹੜੀ ਸੜਕ ਲੀਕੀ ਸੀ, ਉਹ ਚਾਲੀ ਕਿਲੋਮੀਟਰ ਦੀ ਜਿਹੜੀ ਸੜਕ ਉਹਨਾਂ ਬਣਾਉਣੀ ਸੀ, ਪਰ ਕੋਈ ਕਾਰਨਾਂ ਕਰਕੇ ਪਤਾ ਨਹੀਂ ਕੀ ਕਾਰਨ ਬਣਿਆ ਤੇ ਉਹਦੇ ਵਿੱਚ ਜਿਹੜੀ ਆ ਫਿਰ ਕੋਈ ਸੜਕ ਬਣੀ ਸੀ, ਕੁਝ ਉਹਨਾਂ ਦੇ ਪਿੱਛੇ ਘਰ ਢਾਉਣ ਵਾਲੇ ਸੀ ਲੋਕਾਂ ਦੇ, ਤੇ ਉਹਦੇ ਘਰ ਢਾਉਣ ਕਰਕੇ ਬਾਬਿਆਂ ਨੇ ਆਖਿਆ ਵੀ ਕਿਉਂ ਕਿਸੇ ਦੇ ਘਰ ਢਾਉਣੇ ਆ, ਤੇ ਆਪਾਂ ਜਿੱਥੇ ਜਗ੍ਹਾ ਸਾਫ਼ ਹੈ, ਚੰਗੀ ਜਗ੍ਹਾ, ਉੱਥੇ ਆਪਾਂ ਸੜਕ ਬਣਾ ਦਈਏ।
ਹੂੰ, ਠੀਕ ਹੈ ਜੀ।
ਪਰ ਉਹ ਇਹ ਜਿਹੜੀ ਮੁੜ ਕੇ ਆਣ ਕੇ ਦਸ ਕਿਲੋਮੀਟਰ ਜਿਹੜੀ ਆ ਸੜਕ ਜਿਹੜੀ ਆ ਸਾਨੂੰ ਸੇਫ ਮਿਲੀ ਆ, ਉਹਦੇ ਉੱਤੇ ਦੋ ਬੰਨੀ ਪਹਾੜੀਆਂ ਨੇ, ਆਸੇ-ਪਾਸੇ ਵੀਹ ਵੀਹ ਤੀਹ ਤੀਹ ਵੀਹ ਵੀਹ ਫੁੱਟ ਜਿਹੜੇ ਖੱਡ ਡੂੰਘੇ ਸੀ, ਇੱਕ ਬੰਨੇ ਜਿਹੜੀ ਆ ਚਾਲੀ ਜਾਂ ਸੌ ਸੌ ਫੁੱਟ ਡੇਢ ਸੌ ਫੁੱਟ ਜਿਹੜੀ ਪਹਾੜੀਆਂ ਸਨ।
ਹਾਂ, ਹਾਂਜੀ, ਹਾਂ,
ਸੋ ਬਾਬਿਆਂ ਨੇ ਪਹਾੜੀਆਂ ਢਾਹ ਕੇ ਜਿਹੜੇ ਖੂਹ ਸੀ ਆਸੇ-ਪਾਸੇ ਜਿਹੜੇ ਖੱਡੇ ਸੀ ਉਹ ਪੂਰੇ ਆ।
ਹਾਂਜੀ।
ਤੇ ਇਹ ਸੜਕ ਜਿਹੜੀ ਆ ਯਾਨੀ ਕਿ ਦਸ ਬਾਰਾਂ ਕਿਲੋਮੀਟਰ ਜਿਹੜੀ ਸੜਕ ਜਿਹੜੀ ਬਾਬੇ ਤਿਆਰ ਕਰ ਰਹੇ ਹੁਣ ਇਸ ਵੇਲੇ ਜੀ, ਜਿਹਦੇ ਵਿੱਚੋਂ ਚੌਥਾ ਹਿੱਸਾ ਜਿਹੜਾ ਸੜਕ ਦਾ ਕੰਮ ਕੋਈ ਪ੍ਰੀਮਿਕਸ ਪੈ ਗਈ ਆ ਤੇ ਕੁਝ ਪੁਲੀਆਂ ਬੰਨ ਵਾਲੇ ਰਹੀਆਂ, ਕੁਝ ਆਪਾਂ ਬੈ- ਜਿਹੜੇ ਬੈੱਡ ਮੈਕਸ ਜਿਹੜੇ ਪਾ ਦਿੱਤਾ ਗਿਆ।
ਹਾਂ ਹਾਂ, ਹਾਂ।
ਉਹ ਬੈੱਡ ਮੈਕਸ ਪਾ ਕੇ ਹੁਣ ਉੱਤੇ ਉਹ ਇਹਦੀ ਜਿਹੜੀ ਆ ਕਟਾਈ ਹੋ ਰਹੀ ਆ ਤੇ ਕੰਮ ਦੇ ਬੜੇ ਜ਼ੋਰਾਂ ਤੇ ਚੱਲ ਰਿਹਾ। ਅੱਜ ਤੱਕ ਜਿਹੜਾ ਬਹੁਤ ਜ਼ੋਰਾਂ ਤੇ ਕੰਮ ਚੱਲ ਰਿਹਾ।
ਇਹ ਕਿੰਨੀ ਚੌੜੀ ਕਿੰਨੀ ਹੈ ਜੀ ਭਲਾ?
ਇਹਦੀ ਚੌੜੀ ਜੇ ਸੜਕ ਜਿਹੜੀ ਆ ਜੀ, ਇਹ ਪੈਂਹਠ ਫੁੱਟ ਜਿਹੜੀ ਸੜਕ ਚੌੜੀ ਜੇ, ਤੇ ਫਿਰ ਸੱਤ ਫੁੱਟ ਦਾ ਜਿਹੜਾ ਡਿਵਾਈਡਰ ਮਾਰਿਆ ਤੇ ਪੰਦਰਾਂ ਵੀਹ ਫੁੱਟ ਸੜਕ ਜਿਹੜੀ ਘੱਟ ਤੋਂ ਘੱਟ ਵੀਹ ਫੁੱਟ ਸੜਕ ਜਿਹੜੇ ਆ, ਇਹਦਾ ਜਿਹੜਾ ਪਾਸੇ ਜਿਹੜੇ ਆ ਉਹ ਜਿਹੜੇ ਬਰਮ ਨੇ ਉਹ ਵੀਹ ਵੀਹ ਫੁੱਟ ਤੋਂ ਵੀ ਜ਼ਿਆਦਾ ਬਰਮ ਨੇ।
ਅੱਛਾ, ਠੀਕ ਆ। ਤੇ ਇੱਕ ਕਿਲੋਮੀਟਰ ਤੇ ਕਿੰਨਾ ਖਰਚ ਹੋਏਗਾ?
ਇੱਕ ਕਿਲੋਮੀਟਰ ਤੇ ਜਿਹੜੀ ਖਰਚਾ ਸੀ ਜੀ, ਐਸਟੀਮੇਟ ਜਿਹੜਾ ਲੱਗਾ ਸੀ ਉਹ ਛੇ ਤੋਂ ਸੱਤ ਕਿਲੋ ਛੇ ਤੋਂ ਸੱਤ ਕਰੋੜ ਰੁਪਇਆ ਜਿਹੜਾ ਐਸਟੀਮੇਟ ਜਿਹੜਾ ਸੀ ਉਹ ਇੰਜੀਨੀਅਰ ਨੇ ਬਾਬਿਆਂ ਨੂੰ ਦੱਸਿਆ ਸੀ ਕਿ ਇੰਨਾ ਖਰਚਾ ਲੱਗੇਗਾ, ਤੇ ਖਰਚਾ ਲੱਗ ਵੀ ਰਿਹਾ। ਇਹ ਸੜਕ ਜਦੋਂ ਤਿਆਰ ਹੋ ਗਈ ਜੀ, ਇਹਦੇ ਪੁਲ ਬਣਨੇ ਆ, ਪੁਲ ਬਣਨ ਤੋਂ ਬਾਅਦ ਜਿਹੜੇ ਆ ਇਹਨਾਂ ਦੇ ਆਸੇ-ਪਾਸੇ ਜਿਹੜੇ ਬੂਟੇ ਲੱਗਣੇ ਆ, ਫਿਰ ਵਿਰਾਸਤੀ ਬੂਟੇ ਲੱਗਣੇ, ਉਹਨਾਂ ਦੇ ਨਾਲ ਜਿਹੜਾ ਜੀ ਇਹਨਾਂ ਨੇ ਪੱਕੇ ਜਿਹੜੇ ਨਾਲੇ ਬਣਾਉਣੇ, ਜਿਹੜੀ ਕਿ ਸੜਕ ਰੁੜਦੀ ਸੀ ਉਹ ਪਹਾੜੀਆਂ ਵੱਢ ਵੱਢ ਕੇ ਪੁਲੀਆਂ, ਆਪਾਂ ਜਿਹੜਾ ਪਾਣੀ ਵੇਸਟ ਪਾਣੀ ਦੀ ਜਿਹੜੀ ਮੀਂਹਾਂ ਦਾ ਉਹ ਪਾਣੀ ਦੇ ਪੁਲੀਆਂ ਰਾਹੀਂ ਲੰਘਾਉਣਾ, ਤੇ ਜਿਹੜੇ ਪੱਕੇ ਜਿਹੜੇ ਉਹ ਨਾਲੇ ਬਣਨੇ ਨੇ, ਜਾਣੀ ਕਿ ਪੀੜ੍ਹੀਆਂ ਤੱਕ ਸੜਕ ਜਿਹੜੀ ਚੱਲਣ ਵਾਲੀ ਇਹ ਸੜਕ ਜਿਹੜੀ ਬਣਨੀ ਹੈ ਜੀ।
ਠੀਕ ਹੈ, ਚੱਲਣ। ਇਹ ਬਣੀ ਕਦੋਂ ਦੀ ਆ ਪਹਿਲਾਂ? ਪਹਿਲਾਂ
ਇਹ ਜੀ ਉੱਨੀ ਸੌ ਨੜਿਨਵੇਂ ਜਦੋਂ ਖਾਲਸਾ ਦਿਵਸ ਮਨਾਇਆ ਸੀ ਨਾ ਜੀ ਉੱਨੀ ਸੌ ਨੜਿਨਵੇਂ ਦਾ ਜੀ, ਉਹ ਸੜਕ ਉਦੋਂ ਦੀ ਬਣੀ ਆ, ਪਰ ਉਸ ਤੋਂ ਬਾਅਦ ਕਿਸੇ ਨੇ ਮੰਨ ਲਓ ਨਹੀਂ ਧਿਆਨ ਕੀਤਾ।
ਆਹੋ, ਜਿਹੜੀ ਉਹ ਵੀ ਬਣੀ ਉਹ ਟਿਕੀ ਨਹੀਂ ਬਹੁਤੀ ਹਨਾ।
ਨਹੀਂ ਜੀ, ਉਹ ਅਠਾਰਾਂ ਫੁੱਟ ਸੜਕ ਸੀ ਉਸ ਟਾਈਮ ਤੇ, ਪਰ ਅੱਜ ਲੋੜ ਸਮੇਂ ਦੀ ਲੋੜ ਆ। ਇਹ ਜੀ ਬਾਬਿਆਂ ਨੇ ਪੈਂਹਠ ਸੱਤਰ ਫੁੱਟ ਬਣਾਈ ਆ ਤੇ ਜਗ੍ਹਾ ਘੱਟ ਹੋਣ ਕਰਕੇ ਕਿਉਂਕਿ ਪਹਾੜੀ ਇਲਾਕਾ ਆ, ਤੇ ਇਹ ਸੜਕ ਜਿਹੜੀ ਸੌ ਫੁੱਟ ਵੀ ਅੱਜ ਬਣ ਜੇ ਤੇ ਇਹ ਵੀ ਤਦ ਵੀ ਥੋੜੀ ਹੈ ਜੀ।
ਹਾਂ, ਨਹੀਂ, ਖਾਲਸੇ ਦੇ ਜਨਮ ਸਥਾਨ ਨੂੰ ਜਾਂਦੀ ਆ ਤੇ ਬਹੁਤ ਵਧੀਆ ਗੱਲ ਹੈ ਜੀ। ਤੇ ਮੇਨ ਗੱਲ ਇਹ ਆ ਵੀ ਜਿਹੜੀ ਸਰਕਾਰ ਨਹੀਂ ਨਾ ਜਿਹੜਾ ਕੰਮ ਕਰ ਸਕੀ, ਕੰਮ ਉਹ ਹੋਇਆ ਜੇ। ਬਹੁਤ ਚੌੜੀ ਆ, ਅਸੀਂ ਇੱਥੋਂ ਬਚਪਨ ਤੋਂ ਆਉਂਦੇ ਆ। ਆਹ ਵੇਖੋ ਉਹ ਪਹਾੜੀ ਕਿੱਥੇ ਰਹਿ ਗਈ ਆ ਤੇ ਕਿੰਨਾ ਕੰਮ ਹੋਇਆ, ਕਿੱਥੋਂ ਤੱਕ ਚਲੇ ਗਿਆ ਕੰਮ। ਤੇ ਪਿੱਛੇ ਮੈਂ ਸੜਕ ਤੁਹਾਨੂੰ ਵਿਖਾਈ ਆ, ਉਹ ਵੀ ਨਾਲ ਮੈਂ ਅਟੈਚ ਕਰ ਦੂੰਗਾ। ਚਲੋ ਬਾਬਾ ਜੀ, ਮਹਾਂਪੁਰਸ਼ੋ ਬਹੁਤ ਬਹੁਤ ਧੰਨਵਾਦ ਆ। ਚਲੋ ਭਾਵੇਂ ਸੰਗਤ ਦੇ ਸਹਿਯੋਗ ਨਾਲ ਹੀ ਹੁੰਦਾ, ਪਰ ਉਦਮ ਜਿਹੜਾ ਮਹਾਂਪੁਰਸ਼ਾਂ ਦਾ ਤੇ ਬਹੁਤ ਵੱਡਾ ਉਪਰਾਲਾ।
ਵੇਖੋ ਜੀ, ਇਹ ਤੇ ਸੋਲਾਂ ਫਰਵਰੀ ਉੱਨੀ ਸੌ ਚੌਵੀ ਨੂੰ ਜਿਹੜਾ ਸੀ ਇਹਦਾ ਮਹਾਂਪੁਰਖਾਂ ਨੇ ਜਿਹੜਾ ਕੰਮ ਆਰੰਭ ਕੀਤਾ ਸੀ, ਪਰ ਉਸ ਤੋਂ ਪਹਿਲਾਂ ਨਾ ਇੱਥੇ ਜਾਨੀ ਤੇ ਮਾਲੀ ਨੁਕਸਾਨ ਬਹੁਤ ਹੁੰਦਾ ਰਿਹਾ, ਕਿਉਂਕਿ ਛੋਟੀ ਸੜਕ ਸੀ, ਜਦੋਂ ਕੋਈ ਕ੍ਰਾਸ ਕਰਦਾ ਸੀ ਉਹ ਕੋਈ ਮੋਟਰਸਾਈਕਲ ਵਾਲਾ ਡਿੱਗ ਪੈਂਦਾ ਸੀ, ਕੋਈ ਟਰਾਲੀ ਵਾਲਾ ਡਿੱਗ ਪੈਂਦਾ ਸੀ, ਪਰ ਰਾਤ ਲੋਕੀ ਡਰਦੇ ਤੇ ਪਹਾੜੀ ਇਲਾਕਾ ਕਰਕੇ ਲੋਕੀ ਚੁੱਕਦੇ ਨਹੀਂ ਸੀ ਤੇ ਬੜਾ ਲੋਕੀ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਠੀਕ ਹੈ ਜੀ, ਬਹੁਤ ਹੁੰਦਾ ਚੁੱਕਦੇ ਨੇ।
ਸੋ ਮਹਾਂਪੁਰਖਾਂ ਦਾ ਬੜਾ ਵੱਡਾ ਉਪਰਾਲਾ, ਸੰਤ ਮਹਾਂਪੁਰਖ ਕਿਲ੍ਹਾ ਆਨੰਦਗੜ੍ਹ ਬਾਬਾ ਸੇਵਾ ਸਿੰਘ ਜੀ ਸੰਪਰਦਾ ਵੱਲੋਂ ਇਸ ਵੇਲੇ ਮੁੱਖ ਸੇਵਾ ਦਾ ਬਾਬਾ ਸਤਨਾਮ ਸਿੰਘ ਜਿਹੜੇ ਆ ਉਹ ਸੜਕ ਦੀ ਸੇਵਾ ਜਿਹੜਾ ਤਨਦੇਹੀ ਨਾਲ ਆਪ ਖੜ ਕੇ ਇੱਥੇ ਕਰਵਾ ਰਹੇ ਆ ਜੀ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ
ਚੌਵੀ ਘੰਟੇ ਸੜਕ ਤੇ ਰਹਿੰਦੇ ਨੇ ਆਪ, ਤੇ ਉਸ ਤੋਂ ਅਜੇ ਹੁਣੇ ਗਏ ਆ ਜੀ, ਤਾਂ ਨਹੀਂ ਤਾਂ ਦਸ ਮਿੰਟ ਪਹਿਲਾਂ ਤੁਹਾਨੂੰ ਮਿਲ ਸਕਦੇ ਸੀ।
ਨਹੀਂ, ਬਹੁਤ ਬਹੁਤ ਵੱਡੀ ਗੱਲ। ਨਹੀਂ ਨਹੀਂ, ਕੋਈ ਨਹੀਂ। ਮੈਂ ਇਹ ਦਰਿਆ ਦਰਿਆ ਸਤਲੁਜ ਜੇ ਪਿੰਡ ਗੰਪੁਰ ਦੇ ਲਾਗੇ ਤੇ ਆਹ ਆਲਾ ਦੁਆਲਾ, ਤੇ ਇੱਥੋਂ ਨੈਣਾ ਦੇਵੀ ਵੀ ਵੈਸੇ ਦਿਸਦੀ ਆ, ਕਾਫੀ ਦੂਰ ਆ। ਉਹ ਪੁਲ ਦੀ ਰਿਪੇਅਰ ਕੀਤੀ ਆ ਬਾਬਿਆਂ ਨੇ ਥੋੜੀ ਬਹੁਤੀ, ਵੈਸੇ ਮੇਲੇ ਜੋਗਾ ਹੋ ਜਾਊਗਾ।
ਜੈਮਲ ਸਿੰਘ।
ਅਸੀਂ ਪਹੁੰਚ ਗਏ ਜੀ ਆਨੰਦਾਂ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ। ਇਸ ਲਈ ਕਿਲ੍ਹਾ ਸ੍ਰੀ anandgarh sahib ਤੋਂ ਮੈਂ ਨਾ ਆ ਥੱਲੇ ਆ ਬਾਬੇ ਨੇ ਸਰਾਂ ਬਣਾਈ, ਬਹੁਤ ਉੱਚੀ ਆ ਤੇ ਮੇਰੇ ਖਿਆਲ ਇਹ anandpur sahib ਦੀ ਸਾਰਿਆਂ ਨਾਲੋਂ ਉੱਚੀ ਇਮਾਰਤ ਆ। ਤੇ ਕਿਲ੍ਹਾ anandgarh sahib, ਜਿੱਥੇ ਅੱਠ ਮਹੀਨੇ ਲਗਾਤਾਰ ਜਿਹੜਾ ਨਾ ਯੁੱਧ ਲੜਿਆ ਗੁਰੂ ਸਾਹਿਬ ਨੇ। ਜਦੋਂ ਆਪਾਂ ਹਰਿਆਵਲ ਵੇਖਦੇ ਨਾ ਅਨੰਦਪੁਰ ਸਾਹਿਬ ਆ ਕੇ, ਬਹੁਤ ਮਤਲਬ ਨਾ ਆਨੰਦ ਆਉਂਦਾ ਜੇ, ਸਾਰੇ ਪਾਸੇ ਹਰਿਆਵਲ ਜੇ। ਤੇ ਆਹ ਸ਼ਹੀਦੀ ਬਾਗ ਆ, ਬਿਲਕੁਲ anandgarh sahib ਦੇ ਬਿਲਕੁਲ ਸਾਹਮਣੇ ਆ। ਤੇ ਅੱਗੇ ਮੈਂ ਤੁਹਾਨੂੰ ਆਹ ਦੂਰ ਤੱਕ ਵਿਖਾਨਾ ਵਾ, ਸੂਰਜ ਛਿਪਣ ਡਿਆ ਵਾ, ਆਹ ਲਾਲੀ ਜਿਹੜੀ ਉਹਦੀ ਆ। ਤੇ ਕੋਸ਼ਿਸ਼ ਕਰਦਾ ਹੋਰ ਵੀ ਮੈਂ ਤੁਹਾਨੂੰ ਆਲਾ ਦੁਆਲਾ ਦਿਖਾਵਾਂ ਥੋੜ੍ਹਾ ਇਹਨਾਂ। ਬੜਾ ਆਨੰਦਮਈ ਮ- ਸਮਾਂ ਹੋਣਾ ਇਸ ਵੇਲੇ ਨਾ। ਆਹ ਸਾਰੇ ਪਾਸੇ ਵੇਖੋਗੇ ਨਾ, ਦੂਰ ਤੱਕ ਹਰਿਆਵਲ ਆ ਤੇ ਦਰਖਤ ਹੀ ਦਰਖਤ ਜਿਹੜੇ ਦਿਖਦੇ ਆ, ਮਨ ਖੁਸ਼ ਹੋ ਜਾਂਦਾ ਜੀ। ਸੂਰਜ ਜਿਹੜਾ ਨਾ ਅਸਤ ਹੋਣ ਡਿਆ। ਤੇ ਆਹ ਨਾ anandpur sahib ਦਾ ਜਿਹੜਾ ਸਟੇਸ਼ਨ ਆ ਨਾ, anandpur sahib ਦਾ ਸਟੇਸ਼ਨ ਆ, ਇਹਨੂੰ ਇਹਨਾਂ ਨੇ ਆ ਬਿਲਕੁਲ ਦੁਬਾਰਾ ਤੋਂ ਬਣਾਇਆ। ਤੇ ਦੂਰੋਂ ਤੋਂ ਹੁਣ ਉੱਥੇ ਜਾ ਕੇ ਵੇਖਾਂਗੇ। ਵੈਸੇ ਵਧੀਆ ਜੱਜਦਾ ਰੇਲਵੇ ਸਟੇਸ਼ਨ ਆ ਉਹ ਜਿਹੜਾ ਆਪਾਂ ਵੇਖ ਰਹੇ ਆ ਨਾ, ਰੇਲਵੇ ਸਟੇਸ਼ਨ ਆ।
ਰੇਲਵੇ ਸਟੇਸ਼ਨ ਆ ਜਾ ਕੇ ਵੇਖਦੇ ਕੀ ਹੈ
ਤੇ ਆਹ ਦੇਖਾਂਗੇ ਕੱਲ੍ਹ, ਕੱਲ੍ਹ ਨੂੰ ਵੇਖਾਂਗੇ ਹੁਣ।
ਬਾਹਰ ਦਾ।
ਤੇ ਕਿਲ੍ਹਾ anandgarh sahib ਅੱਠ ਮਹੀਨੇ ਦੱਸਦੇ ਆ ਵੀ ਗੁਰੂ ਸਾਹਿਬ ਇੱਥੋਂ ਜਿਹੜਾ ਨਾ ਲਗਾਤਾਰ, ਵੇਖ ਲਓ ਕਿੱਡਾ ਸੰਘਰਸ਼ਮਈ ਸਮਾਂ ਸੀ ਉਹ।
ਨਹੀਂ ਨਹੀਂ, ਹੂੰ ਬਿਲਕੁਲ ਬਿਲਕੁਲ।
ਹਾਂ, ਚੱਲ
ਇਹ ਹੈ ਨਾ, ਮਤਲਬ ਕਾਬਲ ਲੀਡਰ ਹੀ ਤੇ ਮਤਲਬ ਵੀ ਆਪਣਾ ਸਾਰੇ ਕਾਰਜ ਹੋ ਗਏ।
ਹਾਂਜੀ,
ਅਗਰ ਉਹ ਕਾਬਲ ਲੀਡਰ ਨਾ ਹੋਵੇ ਤੇ ਇੰਨੀਆਂ ਫੌਜਾਂ ਨੂੰ ਆਪਣਾ ਜਿਹੜਾ ਵਾ ਉਹ ਆਪਣੇ ਸਖਤ ਪਹਿਰੇ ਵਿੱਚ ਰੱਖ ਕੇ, ਤੇ ਜਿੱਥੇ ਦਾਣਾ ਪਾਣੀ ਸਾਰਾ ਕੁਝ ਮਤਲਬ ਸਮਾਪਤ ਹੋ ਚੁੱਕਾ ਹੈ, ਔਰ ਜਿਹੜੇ ਸਿੰਘ ਸੀ ਆਪਣੇ ਪ੍ਰਾਣਾਂ ਨੂੰ ਰੱਖਣ ਵਾਸਤੇ, ਧਰਮ ਯੁੱਧ ਲੜਨ ਵਾਸਤੇ, ਔਰ ਦਰਖਤਾਂ ਦੇ ਪੱਤੇ ਖਾ ਕੇ ਫੇਰ ਜਿਹੜੇ ਘੋੜੇ ਸੀ ਉਹਨਾਂ ਵਿਚਾਰਿਆਂ ਦੀ ਮਤਲਬ ਕਿਵੇਂ ਦੇਖ ਰੇਖ ਭਾਲ ਹੁੰਦੀ ਰਹੀ, ਔਰ ਆਪਣੇ ਪ੍ਰਾਣਾਂ ਨੂੰ ਬਰ- ਬਰਕਰਾਰ ਰੱਖਿਆ।
ਹਾਂ ਤੇ ਹੂੰ ਹਾਂ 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 ਆਹ ਹੂੰ ਹੂੰ ਨਹੀਂ, ਬਹੁਤ ਵੱਡੀ ਗੱਲ ਹੈ।
ਔਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਰੇ ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਜਿਨ੍ਹਾਂ ਨੇ ਮਤਲਬ ਅੰਮ੍ਰਿਤ ਛਕਾਉਣ ਦੇ ਟਾਈਮ ਤੇ ਬੋਲਿਆ ਸੀ ਕੋਈ ਸਮਾਂ ਆਏਗਾ ਸਿੰਘੋ, ਮੈਂ ਸਰਬੰਸ ਕੁਰਬਾਨ ਕਰ ਦਿਆਂਗਾ।
ਹੂੰ ਹੂੰ
ਉਹੀ ਆ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ।
ਹੂੰ ਦੇਖਾ ਹੈ ਪਰਵਾਨ।
ਤੇ ਉਹ anandgarh ਕਿਲੇ ਦਾ ਹੁਣ ਆਨੰਦ ਮਾਣ ਰਹੇ ਆ।
ਆਹ
ਦੇਖੋ ਸਾਰੀਆਂ ਸੰਗਤਾਂ ਤੁਸੀਂ ਵੇਖੋ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ। ਤੇ ਬਾਉਲੀ ਸਾਹਿਬ ਦੀਆਂ ਇੱਕ ਸੌ ਬੱਤੀ ਪੌੜੀਆਂ ਜੇ।
ਖਾਲਸੇ ਦਾ ਜਨਮ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ।
ਸੰਜਮ ਧਰਮ ਲੰਗ ਮਾਇਆ, ਸੇਵਾ ਸਾਧ ਲੰਗ
ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੀ।
ਅੰਤਰ ਕੀ ਜਾਣਤ ਭਲੇ ਆਪ ਆਪਣੀ ਬੁੱਧ ਹੈ ਜੇਤੀ।
ਭਰੇ। ਤਖਤ ਸ੍ਰੀ ਕੇਸਗੜ੍ਹ ਸਾਹਿਬ। ਤਖਤ ਸਾਹਿਬ ਤੋਂ ਜਿਹੜਾ ਥੱਲੇ ਦਾ ਨਜ਼ਾਰਾ ਦੇਖੀਏ ਨਾ ਤੇ ਬਹੁਤ ਹੀ ਆਨੰਦਮਈ ਆ। ਸਾਰੇ ਪਾਸੇ ਦੇਖੋਗੇ ਨਾ ਤੇ ਉੱਚੇ ਸਥਾਨ ਤੋਂ ਐ ਲਾਈਟਾਂ ਭਰਿਆ ਸਾਰਾ anandpur sahib ਜਿਹੜਾ ਨਾ ਬਹੁਤ ਹੀ ਮਨਮੋਹਕ ਲੱਗਦਾ। ਆ ਆ ਜਿਹੜਾ ਨਾ ਇਹ ਸਰੋਵਰ ਆ ਜਿਹੜਾ ਥੋੜਾ ਘਾਟੀ ਤੋਂ ਥੱਲੇ ਉਤਰ ਕੇ ਨਾ ਬਣਾਇਆ ਹੈ ਨਾ, ਤੇ ਹੋਰ ਵੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰ। ਕਿਲ੍ਹਾ anandgarh sahib ਆ ਜਿਹੜਾ ਇੱਥੋਂ ਕੇਸਗੜ੍ਹ ਸਾਹਿਬ ਤੋਂ ਆਪਾਂ ਵੇਖਣ ਦੇ ਨਾ, ਜ਼ੂਮ ਕਰਕੇ ਮੈਂ ਲਾਗੇ ਲਿਆਂਦਾ। ਤੇ ਆਹ ਸਾਰਾ ਆਲਾ ਦੁਆਲਾ ਜਿਹੜਾ anandpur sahib ਦਾ ਇੱਧਰਲੇ ਪਾਸੇ ਸ਼ਸਤਰਾਂ ਦੇ ਨਾ ਦਰਸ਼ਨ ਕਰਾਏ ਜਾ ਰਹੇ ਆ। ਤੇ ਕਿਉਂਕਿ ਸੰਗਤ ਦੀ ਆਮਦ ਕਾਫੀ ਆ ਤੇ ਇਹਨਾਂ ਨੇ ਇੱਥੇ L C L C D ਲਾਈ ਆ ਤੇ ਆ ਬਾਹਰ ਵੀ ਸੰਗਤ ਜਿਹੜੀ ਉਹ ਦਰਸ਼ਨ ਕਰ ਸਕਦੀ ਆ। ਕੇਸਗੜ੍ਹ ਸਾਹਿਬ ਜਿਹੜੀ ਨਾ ਫੁਲਵਾੜੀ ਲਾਈ ਨਾ ਫੁੱਲਾਂ ਦੀ ਇਹਨਾਂ ਨੇ, ਯਾਰ ਕਮਾਲ ਹੋਈ ਪਈ ਜੇ। ਆਹ ਦੇਖੋ, ਆਨੰਦ ਆ ਜਾਂਦਾ ਇਹ ਫੁੱਲ ਵੇਖ ਕੇ ਨਾ। ਪੂਰਾ ਨਾ ਮਾਲੀ ਜਿਹੜਾ ਇਹਨਾਂ ਦਾ ਬਹੁਤ ਮਤਲਬ ਰੀਝ ਨਾਲ ਫੁੱਲਾਂ ਦੀ ਸੇਵਾ ਕਰਦਾ। ਤੇ ਸਾਰੇ ਪਾਸੇ ਲਗਭਗ ਜੇ ਦੇਖੋਗੇ ਨਾ, ਅੰਦਰ ਵੀ ਸਾਰੇ ਦਰਬਾਰ ਹਾਲ ਦੇ ਤੇ ਬਾਹਰ ਬਾਹਰ ਜਿਹੜੀ ਹੈਗੀ ਨਾ ਪਰਿਕਰਮਾ, ਉੱਥੇ ਵੀ ਐਂ ਲੱਗੇ ਆ। ਅੱਜ ਨਾ ਆਪਾਂ ਸਵੇਰੇ ਚੱਲੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੁਣ ਇਸ ਵੇਲੇ ਪਹੁੰਚ ਗਏ ਆ। ਤੇ ਰਸਤੇ 'ਚ sukhchainana sahib ਫਗਵਾੜਾ ਤੇ ਫਿਰ ਇੱਥੇ ਆਪਾਂ ਕਿਲ੍ਹਾ sri anandgarh sahib ਦੇ ਦਰਸ਼ਨ ਕੀਤੇ ਆ। ਤੇ ਰਸਤੇ 'ਚ ਜਿਹੜੇ ਬਾਬਾ ਜੀ ਜਿਹੜਾ ਸੇਵਾ ਵਾਲੇ ਆ anandgarh ਵਾਲੇ, ਉਹਨਾਂ ਵੱਲੋਂ ਜਿਹੜੀ ਬਣਦੀ ਸੜਕ ਵੀ ਤੁਹਾਨੂੰ ਵਿਖਾਈ ਆ। ਤੇ ਬਾਕੀ ਜਿਹੜਾ ਨਾ ਕੱਲ੍ਹ ਵੀ ਕੋਸ਼ਿਸ਼ ਕਰਾਂਗੇ ਲਾਗੇ ਛਾਗੇ ਜਿਹੜੇ ਗੁਰੂ ਘਰ ਹੈਗੇ ਆ ਉਹਨਾਂ ਸਾਰਿਆਂ ਦੇ ਦਰਸ਼ਨ ਕਰਾਈਏ। ਤੇ ਬਾਕੀ anandpur sahib ਦੇ ਵਿੱਚ ਜਦੋਂ ਆਪਾਂ ਆਉਂਦੇ ਨਾ ਜੀ, ਬਹੁਤ ਆਨੰਦਮਈ ਜਿਹੜਾ ਨਾ ਉਹ ਸਮਾਂ ਹੁੰਦਾ ਤੇ ਬਹੁਤ ਆਨੰਦ ਆਇਆ ਜੇ। ਜੋ ਅਸੀਂ ਆ ਤਖਤ ਸਾਹਿਬ ਦੇ ਉੱਪਰੋਂ ਥੱਲੇ ਦੇ ਨਜ਼ਾਰੇ ਦਿਸਦੇ ਆ ਇਸ ਟਾਈਮ, ਰਾਤ ਦੇ ਟਾਈਮ ਖਾਸ ਕਰਕੇ, ਤੇ ਬਹੁਤ ਆਨੰਦਮਈ ਆ ਤੇ ਬੜਾ ਹੀ ਆਨੰਦ ਆਇਆ ਅੱਜ। ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੋਲੇ ਮਹੱਲੇ ਦੀ ਜਿਹੜੀ ਆ ਉਹ ਇੱਕ ਹਿਸਾਬ ਨਾਲ ਹੁਣ ਸ਼ੁਰੂ ਸ਼ੁਰੂਆਤ ਹੋ ਗਈ ਆ।
ਸ਼ੁਰੂਆਤ ਹੋ ਗਈ ਹੈ।
ਸਾਰੀ ਸੰਗਤ ਜਿਹੜੀ ਆ ਨਾ ਜਿਹੜੇ ਆਉਣੀ ਸ਼ੁਰੂ ਹੋ ਗਈ ਆ, ਲੰਗਰ ਲਾਉਣ ਵਾਲੇ ਤੇ ਬਾਕੀ ਸੰਗਤ ਜਿਹੜੀ ਆ। ਤੇ ਚਲੋ ਮਿਲਾਂਗੇ ਅਗਲੀ ਵੀਡੀਓ 'ਚ ਤੇ ਇਜਾਜ਼ਤ ਦਿਓ ਸਾਰਿਆਂ ਨੂੰ। ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।